ਮਹੱਲਾ ਪਹਿਲਾ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣਾ ਕੌਣ ਮਾਸ ਕੌਣ ਸਾਗ ਕਹਾਵੇ ਕਿਸ ਮਹਿ ਪਾਪ ਸਮਾਨ ਹੈ ਐ ਤੇ ਪੰਡਤ ਨੇ ਇਹੜੇ ਮੂਰਖ ਨੇ ਮੂਰਖ ਪੰਡਤਾਂ ਪੰਡਤਾਂ ਮੂਰਖ ਜੱਲ ਲੱਗਿਆ ਐ ਇਹ ਪੰਡਤ ਵਿਦਵਾਨ ਮੂਰਖ ਨੇ ਮਾਸ ਮਾਸ ਕਰ ਮੂਰਖ ਜੱਲ ਮੂਰਖ ਮਾਸ ਮਾਸ ਕਰ ਝਗੜੀ ਜਾਂਦੇ ਨੇ ਇਹ ਝਗੜਦੇ ਨੇ ਜੀ ਦੇ ਨਾਲ ਪਾਣ ਜਿਹਨਾਂ ਨੇ ਗੁਝ ਲਿਆ ਗੁਰਮਖਾ ਨਾਲ ਝਗੜਦੇ ਬਾਤ-ਬਾਤ ਕਰ ਮੂਰਖ ਝਗੜੇ ਕਿਉਂ ਝਗੜੇ ਗਿਆਨ ਔਰ ਧਿਆਨ ਦੋ ਜਾਨ ਨਹੀਂ ਜਾਣੇ ਇਹ ਨਹੀਂ ਜਾਣਦੇ ਕਿ ਗਿਆਨ ਦੇ ਬਿਨਾ ਧਿਆਨ ਨਹੀਂ ਜੁੜ ਸਕਦਾ ਆਪਣੇ ਆਪੇ ਧਿਆਨ ਲਾਉਂਦੇ ਨੇ ਗਿਆਨਤਾ ਨਾਲ ਗਿਆਨਤਾ ਨਾਲ ਧਿਆਨ ਖਵਾਦੀ ਲਾਉਂਦੇ ਨੇ ਨਹੀਂ ਹੋ ਸਕਦਾ ਜੀ ਜਿਹੜੀ ਚੀਜ਼ ਦਾ ਗਿਆਨ ਨਹੀਂ ਹੈ ਧਿਆਨ ਵੀ ਆ ਸਕਦੀ ਧਿਆਨ ਧਰਨ ਵਾਸਤੇ ਉਹਦਾ ਗਿਆਨ ਲੈਣਾ ਪਹਿਲਾਂ ਜ਼ਰੂਰੀ ਹੈ ਪਹਿਲਾਂ ਗਿਆਨ ਲੈਣਾ ਚਾਹੀਦਾ ਤਾਂ ਗਿਆਨ ਦਾ ਬਦਦਾ ਬਣ ਰਿਹਾ ਹੋਊਗਾ ਧਿਆਨ ਉਹ ਆਉਗੀ ਚੀਜ਼ ਜਿਹਦਾ ਸਾਨੂੰ ਗਿਆਨ ਹੋਊ ਕਿਆ ਨਹੀਂ ਧਿਆਨ ਵਾਲੂ ਲੈ ਕੇ ਜਾਂਦਾ ਧਿਆਨ ਗਿਆਨ ਨਾਲੇ ਟਿਕਦਾ ਗਿਆਨ ਧਿਆਨ ਨਹੀਂ ਜਾਣੇ ਇਹਨਾਂ ਨੂੰ ਗਿਆਨ ਧਿਆਨ ਵਾਲੀ ਥਿਊਰੀ ਦਾ ਨਹੀਂ ਪਤਾ ਤੇ ਕੀ ਕਰਦੇ ਨੇ ਧਿਆਨ ਪਹਿਲਾਂ ਲਾਉਂਦੇ ਨੇ ਗਿਆਨ ਆਪੇ ਹੋ ਜੀ ਇਹ ਧਿਆਨ ਗਿਆਨ ਨੂੰ ਵਿਸ਼ਵਾਸ ਕਰਦੇ ਨੇ ਗਿਆਨ ਧਿਆਨ 'ਤੇ ਵਿਸ਼ਵਾਸ ਨਹੀਂ ਕਰਦੇ ਇਹ ਨਹੀਂ ਜਾਣਦੇ ਗਿਆਨ ਧਿਆਨ ਨਾਲ ਗਾਣਿਆ ਭੀਆ ਧਿਆਨ ਤੋਂ ਬਾਅਦ ਗਿਆਨ ਹੋ ਜੂ ਇਹ ਗਲਤ ਹੈ ਹਾਂ ਧਿਆਨ ਜਦੋਂ ਕੋਈ ਉਪਦੇਸ਼ ਕਰੇ ਉਹਦੇ ਧਿਆਨ ਨਾਲ ਸੁਣੇ ਉੱਥੋਂ ਤਾਂ ਹੋ ਸਕਦਾ ਹੈ ਧਿਆਨ ਪਰ ਜੇ ਉਹੀ ਚੁੱਪ ਕਰਕੇ ਧਿਆਨ ਲਾ ਕੇ ਬੈਠੇ ਫਿਰ ਦੀਓ ਤੇਹੀ ਜਾਣਾ ਕੌਣ ਮਾਸ ਅਸਵਾਰ ਆ ਖੜਾ ਕੀਤਾ ਹੈ ਸਵਾਲ ਇਹ ਸਵਾਲ ਦਾ ਜਵਾਬ ਅੱਜ ਸਹੀ ਦਿੱਤਾ ਮਾਸ ਤੇ ਸਾਬ ਫਿਰ ਇਹ ਸਾਰੇ ਪਾਣੇ ਇਹ ਮੂਰਖ ਨੇ ਸਾਰੇ ਜਿਹੜੇ ਮਾਸ ਦੀ ਗੱਲ ਕਰਦੇ ਨੇ ਮੂਰਖ ਦੇ ਮਾਸ ਬਾਤ ਤੇ ਝਗੜਾ ਕਰਦੇ ਨੇ ਨਹੀਂ ਖਾਣਾ ਚਾਹੀਦਾ ਖਾਣਾ ਚਾਹੀਦਾ ਝਗੜਾ ਉਹ ਮੂਰਖ ਤਾਂ ਮਾਸ ਬਾਾਕੀ ਚੀਜ਼ ਹੈ ਭਾਈ ਤਾਂ ਸਾਗ ਸਾਗਰ ਮਾਸ ਕੀ ਫਰਕ ਹੈ ਜਿਹੜੀ ਜੀਵਾਤਮਾ ਉਹਦਾ ਜਿਹੜਾ ਸਰੀਰ ਹੈ ਜਿਹੜੇ ਵੀ ਦੇਹ ਚ ਹੈ ਉਹ ਮਾਸ ਹੈ ਲੈ ਅਸੀਂ ਕਿਸੇ ਨੂੰ ਸਾਗ ਕਹਿੰਦੇ ਨੇ ਸਬਜ਼ੀ ਕਹਿੰਦੇ ਨੇ ਕਿਸੇ ਨੂੰ ਮਾਸ ਕਹਿੰਦੇ ਆ ਆਲੂ ਵੀ ਮਾਸ ਹੈ ਆਂਡਾ ਵੀ ਮਾਸ ਹੈ ਇਸ ਰਾਜ ਨੇ ਅੱਜ ਨਾਲ ਆਲੂ ਨੂੰ ਆਂਡੇ ਕਹਿੰਦੇ ਨੇ ਇਹਨਾਂ ਨੂੰ ਖਾਣ ਦਾ ਰਸਤੇ ਆਂਡੇ ਕਹਿੰਦੇ ਨੇ ਵੀ ਆਲੂ ਤਾਂ ਖਾਂਦੇ ਹੀ ਨੇ ਆਂਡੇ ਖਾਦੇ ਹੋ ਬਸਰ ਪੰਡਤਾਂ ਦੇ ਆਂਡੇ ਆਂਡਾ ਜੀ ਵੀ ਮਾਸ ਹੈ ਜੀ ਕੌਣ ਬਾਹਰ ਕੰਧਾਂ ਕਹਾਵੇ ਕਿਸ ਦਾ পাপ ਸਮਾੜੇ ਕਿਹੜੀ ਚੀਜ਼ ਦੇ ਵਿੱਚ পাপ ਹੈ ਕਿੱਥੇ পাপ ਸਮਾਏ ਹੋਏ ਨੇ ਸਾਖ ਖਾਨ ਦੇ পাপ ਨੇ ਆਪਾਂ ਸਾਖ ਦੇ পাপ ਨੇ ਜਿੱਤੇ ਢਾਣੇ ਹੰਕੇ ਜੀਵਾ ਜਨ ਕੋਏ ਜੇ ਸਾਗ ਆਪਾਂ ਢਾਲਣਾ ਦੇ ਸੱਜੇ ਢਾਣੇ ਨੇ ਸਾਰਿਆਂ ਦੇ ਜੀ ਆ ਉਹ ਸਾਰੇ ਹੀ ਬਾਸ ਹੈ ਜੋ ਤੁਸੀਂ ਖਾਂਦੇ ਹੋ ਜੀ ਤਾਂ ਨਿਕਲ ਜਾਂਦਾ ਹੈ ਬਾਸ ਰਹਿ ਜਾਂਦਾ ਹੈ